ਆਏ ਹਾਏ, ਬਾਕਰਪੁਰ ਡੇਰੇ ਨੇ ਸਾਡੀ ਜਿੱਥੇ ਲੱਗੀ ਆ। ਬਾਬਾ ਜੀ ਮੈਨੂੰ ਫੋਟੋ ਦਿਖਾ ਕੇ ਗਏ ਆ ਬਾਕਰਪੁਰ ਵਾਲੇ ਸਾਈਆਂ ਦੀ। ਹੁਣ ਮੈਂ ਇੱਕ ਗੱਲ ਕਰਨ ਲੱਗਾ, ਮੈਂ ਸਿੱਖੀ ਬਾਰੇ ਬੋਲਦਾ ਆ ਤੇ ਲੋਕ ਮੈਨੂੰ ਕਹਿ ਦਿੰਦੇ ਆ ਕਿ ਭਾਈ ਤੂੰ ਦੋਗਲਾ ਆ, ਤੂੰ ਡੇਰੇ ਜਾਣਾ, ਤੂੰ ਦਰਬਾਰ ਜਾਣਾ। ਕਹਿੰਦੇ ਯਾਰ ਦੀ ਯਾਰੀ ਪਿੱਛੇ ਜਾਈਦਾ, ਉਹਦੇ ਐਬਾਂ ਪਿੱਛੇ ਨਹੀਂ ਜਾਈਦਾ। ਮੈਨੂੰ ਨਹੀਂ ਪਤਾ ਉਹ ਮਾੜਾ ਆ ਜਾਂ ਚੰਗਾ ਆ, ਪਰ ਮੈਂ ਇਹ ਜਾਣਦਾ ਕਿ ਉਹ ਮੇਰਾ ਯਾਰ ਆ ਤੇ ਮੈਂ ਉਹਦਾ ਗੁੱਟ ਫੜਿਆ, ਤੇ ਜਿੰਨਾ ਚਿਰ ਤੱਕ baaghi ਦੇ ਸਾਹ ਚੱਲਦੇ ਆ ਉਹਦਾ ਗੁੱਟ ਛਡਾਉਣ ਵਾਲਾ ਇਸ ਦੁਨੀਆ ਤੇ ਮਾਂ ਨੇ ਕੋਈ ਪੁੱਤ ਪੈਦਾ ਨਹੀਂ ਕੀਤਾ। ਕਿਉਂਕਿ ਯਾਰ ਤੇ ਬਾਬਾ ਜੀ ਯਾਰ ਆ ਨਾ, ਉਹਨੇ ਮੈਨੂੰ ਕਦੀ ਕਿਹਾ ਸਿੱਖੀ ਤੋਂ ਟੁੱਟ, ਸਗੋਂ ਮੈਨੂੰ ਜੋੜਿਆ ਹੋਊਗਾ, ਮੈਨੂੰ ਮਾੜੇ ਕੰਮਾਂ ਤੋਂ ਰੋਕਿਆ ਹੋਊਗਾ। ਤੇ ਜਦੋਂ ਮੈਨੂੰ ਅਗਲਾ ਰੋਕਦਾ, ਤੁਸੀਂ ਕਿੰਨੇ ਖੜੇ ਹੋ, ਮੈਂ ਕਦੀ ਕਿਸੇ ਨੂੰ ਕਿਸੇ ਮੇਲੇ ਤੇ ਕਦੀ ਕਿਸੇ ਨੂੰ ਨਹੀਂ ਕਿਹਾ ਤੁਸੀਂ ਦਰਬਾਰ ਜਾਓ, ਪਰ ਉਹ ਇਨਸਾਨ, ਉਹ ਰੂਹ ਹਮੇਸ਼ਾ ਸਿੱਖੀ ਦੀ ਗੱਲ ਕਰਦੀ ਆ, ਉਹਨੇ ਕਦੀ ਕਿਸੇ ਨੂੰ ਸਿੱਖੀ ਤੋਂ ਤੋੜਿਆ ਨਹੀਂ। ਪਰ ਮੇਰਾ ਉਹ ਯਾਰ ਆ, ਜਾਂ ਉਹ ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਉਹ ਸਿੱਖ ਆ, ਚਾਹੇ ਉਹ ਈਸਾਈ ਆ, ਪਰ ਮੇਰਾ ਯਾਰ ਆ। ਤੇ ਮੇਰੇ ਯਾਰ ਦਾ ਮੈਂ ਗੁੱਟ ਫੜਿਆ, ਤੇ ਜਿੰਨਾ ਚਿਰ ਤੱਕ ਮੇਰੇ ਸਾਹ ਨਹੀਂ ਮੁੱਕਦੇ ਓਨਾ ਚਿਰ ਤੱਕ ਉਹਦਾ ਗੁੱਟ ਨਾ ਮੈਂ ਛੱਡਦਾ ਤੇ ਨਾ ਕੋਈ ਛਡਾਉਣ ਵਾਲਾ ਪੈਦਾ ਹੋਇਆ। ਬਾਬਾ ਜੀ ਆਖਰੀ ਸਾਹ ਤੱਕ ਉਹ ਮੇਰਾ ਯਾਰ ਰਹੂਗਾ। ਬਾਕੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਮੈਂ ਇਹੀ ਕਹਿਣਾ, ਸਿੱਖੀ ਨਾਲ ਜੁੜੋ, ਆਪ ਵੀ ਜੁੜੇ ਆ, ਗੱਲ ਕਰਦੇ ਆ। ਕਿਸੇ ਨੇ ਕਿਹੜੇ ਕਿੱਥੇ ਜਾਣਾ, ਚਾਹੇ ਉਹ ਕੋਈ ਕ੍ਰਿਸਚਨ ਆ, ਚਾਹੇ ਉਹ ਕੋਈ ਹਿੰਦੂ ਭਰਾ, ਮੈਂ ਹਮੇਸ਼ਾ ਇਹ ਵੀ ਗੱਲ ਕਰਦਾ ਕਿ punjab ਲਈ ਲੜਨਾ, punjab ਦੇ ਹੱਕਾਂ ਲਈ ਲੜਨਾ। ਤੇ ਜਿਹੜੇ ਸਾਡੇ ਸਿੱਖ ਭਰਾ ਆ ਉਹਨਾਂ ਨੂੰ ਕਹਿਣਾ ਆ ਕਿ ਸਿੱਖੀ ਲਈ ਮਰਨਾ ਆ, punjab ਲਈ ਮਰਨਾ ਆ, ਮਰਜ਼ੀ ਤੁਹਾਡੀ ਆ ਤੁਸੀਂ ਕੀ ਕਰਨਾ, ਮੇਰਾ ਕਹਿਣ ਦਾ ਫਰਜ਼ ਆ। ਪਰ ਮੈਂ ਕਦੀ ਇਹ ਨਹੀਂ ਕਹਿੰਦਾ ਕਿ ਤੁਸੀਂ ਉੱਥੇ ਜਾਓ ਇੱਥੇ ਜਾਓ। ਚੰਗੇ ਇਨਸਾਨ ਬਣੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਬਸ ਇੰਨਾ ਹੀ ਕਹਿਣਾ। ਬਾਕੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਦੋਗਲੇ ਦਾ ਖਿਤਾਬ ਦਿੰਦੇ ਆ, ਮੈਨੂੰ ਉਹਨਾਂ ਨਾਲ ਕੋਈ ਫਰਕ ਨਹੀਂ, ਕਿਉਂਕਿ ਉਹ ਵਾਹਿਗੁਰੂ ਜਾਣਦਾ ਸੀ ਕੀ ਆ। ਬਾਬਾ ਜੀ ਯਾਰ ਤੇ ਯਾਰ ਆ, ਸੱਚੀ ਗੱਲ ਕਿ ਨਹੀਂ? ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਹ ਮਾੜਾ ਆ ਜਾਂ ਉਹ ਚੰਗਾ, ਜਿਹਦੇ ਨਾਲ ਦਿਲ ਲੱਗ ਗਿਆ, ਜਿਹੜਾ ਸਾਡਾ ਯਾਰ ਆ ਉਹ ਯਾਰ ਆ, ਚਾਹੇ ਉਹ ਚੋਰ ਆ ਚਾਹੇ ਠੱਗ ਆ, ਸਾਡਾ ਯਾਰ ਆ, ਬਸ ਗੱਲ ਇੱਥੇ ਮੁੱਕ ਗਈ। ਸਾਡਾ ਯਾਰ ਤੇ ਸਾਡਾ ਯਾਰ ਆ, ਸਾਡਾ ਯਾਰ ਹੀ ਰਹੂਗਾ। ਯਾਰੀ ਤੇ ਯਾਰੀ ਆ ਬਾਬਿਓ, ਹੈਂ, ਯਾਰ ਤੇ ਯਾਰ ਆ। ਦੁਨੀਆ ਦੇ ਕਹਿਣ ਦਾ ਯਾਰ ਥੋੜੀ ਬਦਲ ਦਈਦਾ, ਐ ਨਹੀਂ ਹੁੰਦਾ। ਜਾਂ ਤੇ ਫਿਰ ਯਾਰ ਬਣਾਓ ਨਾ, ਤੇ ਜਾਂ ਫਿਰ ਉਹਦੇ ਨਾਲ ਨਿਭਣ ਦੀ ਜੁਰਤ ਰੱਖੋ। ਤੇ ਅਸੀਂ ਦਮ ਰੱਖਦੇ ਹਾਂ, ਜਿਹਨੂੰ ਸੱਜਣ ਬਣਾ ਲਿਆ ਉਹਨੂੰ ਬਣਾ ਲਿਆ। ਅਸੀਂ ਉਹਨਾਂ ਚੋਂ ਨਹੀਂ ਕਿ ਸਾਡੇ ਯਾਰ ਨੂੰ ਕੋਈ ਸਾਡੇ ਕੋਲ ਬਹਿ ਕੇ ਗਾਲਾਂ ਕੱਢੇ ਤੇ ਅਸੀਂ ਨਾਲ ਕੱਢਾਂਗੇ। ਅਸੀਂ ਉਹਨਾਂ ਚੋਂ ਅਸੀਂ ਕਵਾਂਗੇ ਵੀ ਸਾਡਾ ਭਰਾ ਹੀ ਤੇ ਸਾਡਾ ਯਾਰ ਹੀ ਗੱਲ ਕਰਨ ਲੱਗਾ, ਸੌ ਵਾਰੀ ਸੋਚੀਂ, ਜੇ ਦੂਜੀ ਵਾਰ ਤੇਰੀ ਜ਼ਬਾਨ ਚੋਂ ਸਾਡੇ ਸੱਜਣ ਦੇ ਖਿਲਾਫ, ਸਾਡੇ ਯਾਰ ਦੇ ਖਿਲਾਫ ਗੱਲ ਨਿਕਲ ਗਈ ਤੇ ਤੇਰੀ ਜ਼ਬਾਨ ਖਿੱਚ ਲਾਂਗੇ ਮਿੱਤਰਾ। ਸਾਡਾ ਯਾਰ ਹੀ, ਯਾਰੀ ਐਵੇਂ ਦੀ ਹੋਣੀ ਚਾਹੀਦੀ ਆ, ਯਾਰੀ ਉਹ ਨਹੀਂ ਹੋਣੀ ਚਾਹੀਦੀ ਹੁਣ ਦੱਸਣ ਲੱਗਾ, ਕਹਿੰਦਾ ਓਏ ਲੋਕਾਂ ਦੀਆਂ ਗੱਡੀਆਂ 'ਚ ਬਹਿ ਕੇ ਸਾਲੇ ਸਾਡੀਆਂ ਬੁਰਾਈਆਂ ਕਰਦੇ, ਕਿ ਪਤਾ ਨਾਲ ਰਹਿੰਦਿਆਂ ਦਾ ਸਾਰਾ ਨਹੀਂ, ਅਸੀਂ ਕੱਚੇ ਜੇ ਨਹੀਂ ਕਰਦੇ। ਓਏ ਉਹ ਯਾਰ ਨਹੀਂ ਚਾਹੀਦੇ ਜਿਹੜੇ ਨਾਲ ਬੈਠੇ ਹੋਣ ਤੇ ਤੁਹਾਡੀ ਗੱਡੀ 'ਚੋਂ ਉਤਰ ਕੇ ਦੂਜੇ ਦੀ ਗੱਡੀ 'ਚ ਉਤਰ ਜਾ ਕੇ ਬਹਿਣ ਤੇ ਕਹਿਣ ਇਹਦੇ ਫੁਕਰਾ ਆ ਯਾਰ, ਇਹਦੇ ਬੰਦਾ ਹੀ ਨਹੀਂ ਸਹੀ, ਤੇ ਤੁਹਾਡੀ ਬਦਨਾਮੀ ਕਰਨ। ਐਦਾਂ ਦੇ ਯਾਰ ਨਹੀਂ ਚਾਹੀਦੇ। ਜਦੋਂ ਵੀ ਸਵੇਰੇ ਉੱਠਦੇ ਹੋ, ਸੱਤ ਵਜੇ ਉੱਠਦੇ ਹੋ, ਚਾਰ ਵਜੇ ਉੱਠਦੇ ਹੋ, ਦਸ ਵਜੇ ਉੱਠਦੇ ਹੋ, ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਿਆ ਕਰੋ, ਵਾਹਿਗੁਰੂ ਦੇ ਅੱਗੇ, ਕਿ ਸੱਚੇ ਪਾਤਸ਼ਾਹ ਸੱਜਣ ਸਾਨੂੰ ਉਹ ਦੇਈਂ, ਯਾਰ ਸਾਨੂੰ ਉਹ ਦੇਈਂ ਜਿਹੜਾ ਕਬਰਾਂ ਤੱਕ ਸਾਡੇ ਨਾਲ ਜਾਵੇ ਤੇ ਜਿਹੜਾ ਸਾਡੀ ਮਾਂ ਨੂੰ ਮਾਂ ਸਮਝੇ ਤੇ ਸਾਡੀ ਭੈਣ ਨੂੰ ਭੈਣ ਸਮਝੇ। ਸਾਨੂੰ ਇਹੋ ਜਿਹਾ ਲਾਹਨਤੀ ਯਾਰ ਨਾ ਦਵੀਂ ਜਿਹੜਾ ਉੱਥੇ ਜਾ ਕੇ ਸਾਨੂੰ ਗਾਲਾਂ ਕੱਢਣ ਡਿਆ ਹੋਵੇ, ਕਿਉਂਕਿ ਭੀੜ ਨਾਲੋਂ ਇੱਕ ਹੀ ਚੰਗਾ, ਪਰ ਹੋਵੇ ਤੁਹਾਡਾ, ਹੋਵੇ ਮਰਦ, ਹੋਵੇ ਬੰਦੇ ਦੀ ਨਸਲ ਚੋਂ। ਲੱਖ ਇਕੱਠੇ ਕਰਨ ਨਾਲੋਂ, ਹਜ਼ਾਰ ਇਕੱਠੇ ਕਰਨ ਨਾਲੋਂ ਇੱਕ ਹੀ ਚੰਗਾ। ਮੇਰਾ ਸਰਕਲ ਬਹੁਤ ਛੋਟਾ ਬਾਬਾ ਜੀ, ਪੰਜ ਚਾਰ ਹੀ ਆ, ਤੇ ਉਹ ਪੰਜ ਚਾਰ ਹੀ ਤੋੜ ਤੱਕ ਨਾਲ ਜਾਣਗੇ। ਜਦੋਂ ਵੀ ਕਿਤੇ ਮਾਲਕ ਨੇ ਬੁਲਾਵਾ ਬੁਲਾ ਲਿਆ ਤੇ ਉਹਨਾਂ ਪੰਜਾਂ ਚੌਵਾਂ ਦੇ ਮੋਢਿਆਂ ਤੇ ਹੀ baaghi ਦਿਖੂਗਾ, ਕੋਈ ਦੂਜਾ ਬੰਦਾ ਨਹੀਂ ਆਉਂਦਾ, ਕਿਉਂਕਿ ਯਾਰ ਜਿਹੜੇ ਪੰਜ ਚਾਰ ਬਣਾਏ ਉਹ ਹੀ ਬਣਾਏ, ਦੂਜਾ ਨਾ ਬਣਾਇਆ ਤੇ ਨਾ ਬਣਾਉਣਾ।